ਬਹੁਤ ਸਾਰੇ ਵੀਰਾਂ ਭੈਣਾਂ ਦਾ ਅਕਸਰ ਇਹ ਸਵਾਲ ਰਹਿੰਦਾ ਹੈ ਕਿ ਆਪਣੀ ਟ੍ਰੇਡਿੰਗ ਨੂੰ ਈਜ਼ੀ ਕਰਨ ਵਾਸਤੇ ਕਿ ਸਾਨੂੰ ਕੋਈ ਇੰਡੀਕੇਟਰ ਦੱਸ ਦਿਓ, ਬੈਸਟ ਇੰਡੀਕੇਟਰ, ਜਿਹਨੂੰ ਅਸੀਂ ਲਾ ਕੇ, ਫੋਲੋ ਕਰਕੇ, ਟ੍ਰੇਡ ਕਰਕੇ Profit ਕਰ ਸਕੀਏ। ਸੋ ਬਹੁਤ ਸਾਰੇ ਵੀਰਾਂ ਭੈਣਾਂ ਦਾ ਇਹ ਸਵਾਲ ਹੁੰਦਾ, ਬਹੁਤ ਸਾਰਿਆਂ ਦਾ। ਸੋ ਇੰਡੀਕੇਟਰ ਦੇਖੋ, ਹੈਲਪ ਤਾਂ ਕਰਦੇ ਆ ਆਪਾਂ ਨੂੰ ਟ੍ਰੇਡਿੰਗ ਦੇ ਵਿੱਚ, Profit ਕਰਨ ਦੇ ਵਿੱਚ, ਵਧੀਆ ਟ੍ਰੇਡ ਕਰਨ ਦੇ ਵਿੱਚ, ਪਰ ਇੰਡੀਕੇਟਰ ਨੂੰ ਯੂਜ਼ ਕਰਨ ਦਾ ਇੱਕ ਸਹੀ ਤਰੀਕਾ ਹੁੰਦਾ, ਕਿਉਂਕਿ ਇੰਡੀਕੇਟਰ ਜਿੰਨੇ ਵੀ ਇਹ ਪ੍ਰਾਈਸ ਨੂੰ ਫੋਲੋ ਕਰਦੇ ਆ, ਸੋ ਪ੍ਰਾਈਸ ਨੂੰ ਫੋਲੋ ਕਰਦੇ ਆ। ਸੋ ਇੰਡੀਕੇਟਰ ਤੋਂ ਇੱਕ ਮਤਲਬ ਕਿ ਆਪਾਂ ਇਹ ਲੈ ਸਕਦੇ ਹਾਂ ਕਿ ਇੱਥੋਂ ਮਾਰਕੀਟ ਉੱਤੇ ਜਾ ਸਕਦੀ ਹੈ ਜਾਂ ਫਿਰ ਇੱਥੋਂ ਮਾਰਕੀਟ ਥੱਲੇ ਆ ਸਕਦੀ ਹੈ। ਸੋ ਉਹੀ ਚੀਜ਼ ਆਪਾਂ ਨੂੰ ਉੱਥੋਂ ਪਤਾ ਲੱਗ ਸਕਦੀ ਹੈ ਕਿ ਇੱਥੋਂ ਉੱਤੇ ਜਾ ਸਕਦੀ, ਇੱਥੋਂ ਥੱਲੇ ਜਾ ਸਕਦੀ ਹੈ। ਪਰ ਇੰਡੀਕੇਟਰ ਦੇ ਨਾਲ ਨਾਲ ਜੇ ਆਪਾਂ ਚਾਰਟ ਪੈਟਰਨ ਯੂਜ਼ ਕਰੀਏ, ਸੋ ਫਿਰ ਆਪਾਂ ਇੱਕ ਬਹੁਤ ਵਧੀਆ ਸੈਟਅਪ ਤਿਆਰ ਕਰ ਸਕਦੇ ਹਾਂ ਤੇ ਜਿਹਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਪ੍ਰੋਫਿਟਸ ਹੋ ਸਕਦੇ ਆ। ਈਵਨ ਬਹੁਤ ਸਾਰੇ ਵੀਰ ਭੈਣ ਇਹ ਵੀ ਸਵਾਲ ਕਰਦੇ ਆ ਨਾ ਕਿ ਟਾਰਗੇਟ ਕਿੰਨਾ ਲੈਣਾ ਚਾਹੀਦਾ ਹੈ। ਸੋ ਜੇ ਤੁਸੀਂ ਇੰਡੀਕੇਟਰ ਪਲੱਸ ਪੈਟਰਨ ਯੂਜ਼ ਕਰਕੇ ਟ੍ਰੇਡ ਕਰੋਗੇ ਤੇ ਫਿਰ ਤੁਹਾਨੂੰ ਇਹ ਵੀ ਪਤਾ ਲੱਗ ਜਾਊਗਾ ਕਿ ਕਿੱਥੋਂ ਤੱਕ ਮਾਰਕੀਟ ਉੱਤੇ ਜਾ ਸਕਦੀ ਆ, ਸੌਰੀ, ਕਿੱਥੋਂ ਤੱਕ ਸਟਾਕ ਉੱਤੇ ਜਾ ਸਕਦਾ ਜਾਂ ਫਿਰ ਕਿੱਥੋਂ ਤੱਕ ਸਟਾਕ ਥੱਲੇ ਆ ਸਕਦਾ। ਸੋ ਉਹ ਚੀਜ਼ ਵੀ ਤੁਹਾਨੂੰ ਪਤਾ ਲੱਗ ਜਾਊਗੀ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਵੀਡੀਓ ਆ ਤੇ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ। ਜ਼ਿਆਦਾ ਲੰਮੀ ਵੀਡੀਓ ਨਹੀਂ ਹੋਊਗੀ, ਛੋਟੀ ਜਿਹੀ ਵੀਡੀਓ ਹੋਊਗੀ। ਕੋਸ਼ਿਸ਼ ਕਰਾਂਗੇ ਘੱਟ ਟਾਈਮ ਦੇ ਵਿੱਚ ਵਿੱਚ ਤੁਹਾਨੂੰ ਜ਼ਿਆਦਾ ਜਾਣਕਾਰੀ ਦੇਣ ਦੀ। ਤੇ ਪਰਸਨਲੀ ਵੀ ਮੈਂ ਇਸ ਇੰਡੀਕੇਟਰ ਨੂੰ ਯੂਜ਼ ਕਰਨ ਡਿਆ, ਸੈਟਅਪ ਨੂੰ ਯੂਜ਼ ਕਰਨ ਡਿਆ, ਅੱਜ ਜਿਹੜਾ ਤੁਹਾਨੂੰ ਦੱਸਣ ਵਾਲਾ ਹਾਂ, ਤੇ ਇਸੇ ਦੇ ਨਾਲ ਹੀ ਮੈਂ ਇੰਟਰਾਡੇ ਹੁਣ ਕਰਨ ਡਿਆ। ਸੋ ਸਭ ਤੋਂ ਪਹਿਲੀ ਚੀਜ਼, ਜਿਹੜਾ ਆਪਣਾ ਇੰਡੀਕੇਟਰ ਹੈ, ਇੱਕ ਵਾਰ ਆਪਾਂ ਇਹਨੂੰ ਰਿਮੂਵ ਕਰ ਦਈਏ। ਫਿਰ ਉਸ ਤੋਂ ਬਾਅਦ ਆਪਾਂ ਇੱਥੇ ਜਾਂਦੇ ਹਾਂ ਇੰਡੀਕੇਟਰ ਤੇ। ਇੰਡੀਕੇਟਰ ਤੇ ਜਾਣ ਤੋਂ ਬਾਅਦ ਆਪਾਂ ਇੱਥੇ ਸਰਚ ਕਰਦੇ ਹਾਂ ਬੋਲਿੰਜਰ ਬੈਂਡਸ। ਬੋਲਿੰਜਰ ਬੈਂਡਸ, ਇਹ ਇੰਡੀਕੇਟਰ ਹੈ ਬੋਲਿੰਜਰ ਬੈਂਡਸ। ਸੋ ਇਸ ਇੰਡੀਕੇਟਰ ਨੂੰ ਲਾ ਲੈਣਾ ਤੇ ਇਹਦੇ ਵਿੱਚ ਜਿਹੜੀ ਸੈਟਿੰਗ ਆ, ਬਹੁਤ ਸਾਰੇ ਵੀਰ ਭੈਣ ਅਕਸਰ ਪੁੱਛਦੇ ਵੀ ਹੈ ਤੇ ਇਸ ਵੀਡੀਓ ਦੇ ਥੱਲੇ ਵੀ ਪੁੱਛਣਗੇ ਕਿ ਇਹਦੀ ਜਿਹੜੀ ਸੈਟਿੰਗ ਹੈ ਉਹਦੇ ਵਿੱਚ ਕੋਈ ਚੇਂਜਸ ਕਰਨੇ? ਬਿਲਕੁਲ ਨਹੀਂ ਚੇਂਜ ਕਰਨੇ। ਜਿੱਦਾਂ ਦੀ ਸੈਟਿੰਗ ਹੈਗੀ ਇਹਦੀ ਡਿਫਾਲਟ ਉਹ ਰਹਿਣ ਦੇਣੀ ਹੈ, ਕੋਈ ਚੇਂਜ ਨਹੀਂ ਕਰਨਾ, ਡਿਫਾਲਟ ਸੈਟਿੰਗ ਰਹਿਣ ਦੇਣੀ ਹੈ। ਤੇ ਹੁਣ ਆ ਜਾਓ ਕਿ ਆਪਾਂ ਯੂਜ਼ ਕਿਵੇਂ ਕਰਨਾ। ਸਿੰਪਲ ਜਿਹਾ ਤਰੀਕਾ ਦੇਖੋ, ਇਹ ਜਿਹੜਾ ਬੋਲਿੰਜਰ ਬੈਂਡ ਹੈ ਨਾ, ਇਹਦੇ ਵਿੱਚ ਤਿੰਨ ਲਾਈਨਾਂ ਆਉਂਦੀਆਂ, ਇੱਕ ਉੱਤੇ ਲਾਈਨ, ਇੱਕ ਥੱਲੇ ਲਾਈਨ ਤੇ ਇੱਕ ਵਿਚਕਾਰ ਲਾਈਨ। ਜਿਹੜੀ ਵਿਚਕਾਰ ਵਾਲੀ ਲਾਈਨ ਹੈ ਨਾ, ਇਹਨੂੰ ਮੂਵਿੰਗ ਐਵਰੇਜ ਕਹਿੰਦੇ ਆ। ਜਿਹੜੀ ਮੂਵਿੰਗ ਐਵਰੇਜ ਆਪਾਂ ਸਿੰਪਲ ਮੂਵਿੰਗ ਐਵਰੇਜ ਲਾਉਂਦੇ ਆ ਨਾ ਇੰਡੀਕੇਟਰ, ਉਹੀ ਚੀਜ਼ ਹੈ। ਸੋ ਵਿਚਕਾਰ ਵਾਲੀ ਲਾਈਨ ਤੇ ਆਪਾਂ ਕੁਝ ਨਹੀਂ ਕਰਨਾ, ਨਾ ਬਾਏ ਕਰਨਾ, ਨਾ ਸੈੱਲ ਕਰਨਾ, ਕੁਝ ਨਹੀਂ ਕਰਨਾ। ਥੱਲੇ ਵਾਲੀ ਲਾਈਨ ਆਪਣੇ ਵਾਸਤੇ ਇੰਪੋਰਟੈਂਟ ਆ ਤੇ ਉੱਤੇ ਵਾਲੀ ਲਾਈਨ ਆਪਣੇ ਵਾਸਤੇ ਇੰਪੋਰਟੈਂਟ ਆ। ਹੁਣ ਥੱਲੇ ਵਾਲੀ ਲਾਈਨ ਤੇ ਜੇ ਮੰਨ ਲਓ ਕੋਈ 15 ਮਿੰਟ ਦੇ ਟਾਈਮ ਫਰੇਮ ਤੇ W pattern ਬਣਦਾ ਆ, ਤੇ ਫਿਰ ਆਪਾਂ ਬਾਏ ਕਰਨਾ, ਉੱਤੇ ਵਾਸਤੇ ਆਪਾਂ ਟ੍ਰੇਡ ਕਰਨੀ, ਥੱਲੇ ਇੱਥੇ ਸਟਾਪ ਲਾਸ ਲਾ ਕੇ। ਤੇ ਫਿਰ ਜਿਹੜੀ ਉੱਤੇ ਵਾਲੀ ਲਾਈਨ ਨੂੰ ਜਦੋਂ ਜਾ ਕੇ ਟੱਚ ਕਰ ਜਾਂਦਾ ਆਪਣਾ ਪ੍ਰਾਈਸ, ਉਸੇ ਸਮੇਂ ਤੇ ਆਪਾਂ ਇਹਦੇ ਵਿੱਚੋਂ Profit ਲੈ ਕੇ ਨਿਕਲ ਸਕਦੇ ਹਾਂ ਉਸੇ ਸਮੇਂ ਤੇ।
ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਥੱਲੇ ਵਾਸਤੇ, ਸੋ ਥੱਲੇ ਵਾਸਤੇ ਕੀ ਕਰਨਾ? ਜਦੋਂ ਦੇਖੋ ਉੱਤੇ ਵਾਲੀ ਲਾਈਨ ਦੇ ਕੋਲ ਜਾ ਕੇ ਕੋਈ 15 ਮਿੰਟ ਦੇ ਟਾਈਮ ਫਰੇਮ ਤੇ ਐਮ ਪੈਟਰਨ ਬਣਦਾ ਹੈ, ਤੇ ਫਿਰ ਆਪਾਂ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਹਾਂ, ਸੈੱਲ ਕਰਕੇ Profit ਕਰ ਸਕਦੇ ਹਾਂ। ਤੇ ਇਹਦੇ ਵਿੱਚ ਆਪਣਾ ਟਾਰਗੇਟ ਕਿੱਥੋਂ ਤੱਕ ਹੋਊਗਾ? ਜਿੱਥੇ ਆਪਣੀ ਥੱਲੇ ਵਾਲੀ ਲਾਈਨ ਹੈ, ਜਦੋਂ ਉਹਨੂੰ ਟੱਚ ਕਰਤਾ, ਫਿਰ ਆਪਾਂ ਆਪਣਾ Profit ਲੈ ਕੇ ਉਹਦੇ ਵਿੱਚੋਂ ਨਿਕਲ ਸਕਦੇ ਹਾਂ। ਸੋ ਸਿੰਪਲ ਜਿਹਾ ਤਰੀਕਾ, ਸਿੰਪਲ ਜਿਹਾ। ਤੇ ਇਸੇ ਤਰੀਕੇ ਨੂੰ ਯੂਜ਼ ਕਰਕੇ ਅੱਜ ਕੱਲ੍ਹ ਮੈਂ ਇੰਟਰਾਡੇ ਦੇ ਵਿੱਚ ਟ੍ਰੇਡ ਕਰਦਾ ਹਾਂ, ਤੇ ਇਸੇ ਤਰੀਕੇ ਨੂੰ ਤੁਸੀਂ ਯੂਜ਼ ਕਰਕੇ ਇੰਟਰਾਡੇ ਦੇ ਵਿੱਚ ਟ੍ਰੇਡਸ ਕਰ ਸਕਦੇ ਜੋ। ਇੰਡੀਕੇਟਰ ਵੀ ਤੁਹਾਨੂੰ ਮਿਲ ਗਿਆ, ਤੇ ਇੰਡੀਕੇਟਰ ਤੇ ਕੇਵਲ ਡਿਪੈਂਡ ਨਹੀਂ ਹੋਣਾ। ਇੰਡੀਕੇਟਰ ਦੇ ਨਾਲ ਜੇ ਤੁਸੀਂ ਮਤਲਬ ਕਿ ਉਤਲੀ ਲਾਈਨ ਕੋਲ ਆ ਤੇ 15 ਮਿੰਟ ਦਾ ਐਮ ਪੈਟਰਨ ਜੇ ਬਣਦਾ, ਫਿਰ ਥੱਲੇ ਵਾਸਤੇ ਟ੍ਰੇਡ ਕਰਨੀ ਹੈ। ਤੇ ਜੇ ਦੇਖੋ ਥੱਲੇ ਵਾਲੀ ਲਾਈਨ ਤੇ ਆ, ਤੇ ਫਿਰ ਤੁਸੀਂ 15 ਮਿੰਟ ਦਾ W pattern ਜੇ ਬਣਦਾ ਤੇ ਫਿਰ ਉੱਤੇ ਟ੍ਰੇਡ ਕਰਨੀ। ਜਦੋਂ ਥੱਲੇ ਵਾਲੀ ਲਾਈਨ ਨੂੰ ਟੱਚ ਕੀਤਾ, ਉਦੋਂ ਬਾਏ ਨਹੀਂ ਕਰਨਾ। ਜਦੋਂ W pattern ਬਣਿਆ ਥੱਲੇ ਵਾਲੀ ਲਾਈਨ ਤੇ ਆਣ ਕੇ, ਫਿਰ ਆਪਾਂ ਬਾਏ ਕਰਨਾ। ਉਸੇ ਤਰ੍ਹਾਂ ਜਦੋਂ ਦੇਖੋ ਉੱਤੇ ਵਾਲੀ ਲਾਈਨ ਨੂੰ ਜਾ ਕੇ ਟੱਚ ਕੀਤਾ, ਉਦੋਂ ਕੁਝ ਨਹੀਂ ਕਰਨਾ ਆਪਾਂ। ਜਦੋਂ ਉੱਤੇ ਵਾਲੀ ਲਾਈਨ ਦੇ ਕੋਲ ਐਮ ਪੈਟਰਨ ਬਣਿਆ, ਫਿਰ ਆਪਾਂ ਸੈੱਲ ਕਰਨਾ, ਸਿੰਪਲ। ਸੋ ਇਹ ਆਪਣਾ ਸੀ ਇਸ ਵੀਡੀਓ ਦੇ ਵਿੱਚ। ਆਮ ਸ਼ੋਰ ਤੁਹਾਨੂੰ ਇਹ ਜਿਹੜਾ ਤਰੀਕਾ ਹੈ, ਸਿੰਪਲ ਜਿਹਾ ਤਰੀਕਾ ਸਮਝ ਆ ਗਿਆ ਹੋਊਗਾ। ਤੇ ਇਸੇ ਤਰੀਕੇ ਦੇ ਨਾਲ ਫਿਲਹਾਲ ਮੈਂ ਇੰਟਰਾਡੇ ਦੇ ਵਿੱਚ ਟ੍ਰੇਡਿੰਗ ਕਰਨ ਡਿਆ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਵੀ ਟ੍ਰੇਡਸ ਕਰ ਸਕਦੇ ਹੋ। ਬਹੁਤ ਆਸਾਨ ਤਰੀਕਾ ਹੈ, ਭਾਵੇਂ ਕੋਈ ਨਵਾਂ ਬੰਦਾ ਭਾਵੇਂ ਪੁਰਾਣਾ, ਸਾਰਿਆਂ ਵਾਸਤੇ ਈਜ਼ੀ ਹੈ। ਸੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।